ਬੀਤੇ ਦਿਨੀ ਮਜੀਠਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਕਾਰਨ 20 ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਸੀ ਤੇ ਇਹ ਵਿਵਾਦ ਹਾਲੇ ਠੰਡਾ ਵੀ ਨਹੀਂ ਪਿਆ ਸੀ ਕਿ ਇੱਕ ਹੋਰ ਵੱਡਾ ਕਾਂਡ ਕਰਨ ਦੀ ਫਿਰਾਕ ਦੇ ਵਿੱਚ ਸਨ ਕੁਝ ਲੋਕ, ਪਰ ਪੁਲਿਸ ਦੇ ਵੱਲੋਂ ਪਹਿਲਾਂ ਹੀ ਦਬਿਸ਼ ਦੇ ਕੇ ਇੱਕ ਵੱਡਾ ਨੁਕਸਾਨ ਹੋਣ ਤੋਂ ਬਚਾ ਲਿਆ ਗਿਆ। ਜੀ ਹਾਂ, ਠੀਕ ਸੁਣਿਆ ਤੁਸੀਂ, ਤਾਂ ਅੰਮ੍ਰਿਤਸਰ ਦੇ ਵਿੱਚ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਇੱਕ ਤਸਕਰ ਦੇ ਘਰ ਤੇ ਰੇਡ ਕੀਤੀ ਗਈ ਹੈ, ਜਿੱਥੇ ਵੱਡੀ ਮਾਤਰਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੈਕਟਾਂ 'ਚ ਬੰਦ ਮਿਲੀ ਹੈ। ਤਾਂ ਦੱਸ ਦਈਏ ਕਿ ਪਿਛਲੇ ਮਹੀਨੇ ਮਜੀਠਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਕਾਰਨ 20 ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਸੀ ਤੇ ਬਥੇਰੀ ਗਿਣਤੀ ਦੇ ਵਿੱਚ ਲੋਕ ਗੰਭੀਰ ਰੂਪ ਦੇ ਨਾਲ ਬਿਮਾਰ ਹੋ ਗਏ ਸਨ, ਜਿਸ ਤੋਂ ਬਾਅਦ ਖਾਸਾ ਵਿਵਾਦ ਇਸ ਪੂਰੇ ਮਸਲੇ ਨੂੰ ਲੈ ਕੇ ਦੇਖਣ ਨੂੰ ਮਿਲਿਆ ਤੇ ਉੱਥੇ ਹੀ ਹਜੇ ਤੱਕ ਇਹ ਸੇਕ ਹਜੇ ਠੰਡਾ ਵੀ ਨਹੀਂ ਸੀ ਹੋਇਆ ਕਿ ਇੱਕ ਹੋਰ ਵੱਡੀ ਘਟਨਾ ਕਰਨ ਦੀ ਤਿਆਰੀ ਜਿਹੜੀ ਆ ਉਹ ਕੀਤੀ ਜਾ ਰਹੀ ਸੀ। ਜ਼ਹਿਰੀਲੀ ਸ਼ਰਾਬ ਜਾਂ ਕਹਿ ਲਈਏ ਕਿ ਨਕਲੀ ਸ਼ਰਾਬ ਲਿਫਾਫਿਆਂ ਦੇ ਵਿੱਚ ਭਰ ਕੇ ਵੇਚੀ ਜਾ ਰਹੀ ਸੀ, ਪਰ ਪੁਲਿਸ ਨੂੰ ਗੁਪਤ ਸੂਚਨਾ ਮਿਲੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਫਤਾਹਪੁਰ ਇਲਾਕੇ ਦੇ ਵਿੱਚ ਇੱਕ ਘਰ ਦੇ ਉੱਤੇ ਰੇਡ ਕੀਤੀ ਗਈ, ਜਿੱਥੇ ਪੁਲਿਸ ਨੂੰ ਵੱਡੀ ਮਾਤਰਾ ਦੇ ਵਿੱਚ ਨਕਲੀ ਸ਼ਰਾਬ ਜਿਹੜੀ ਆ ਬਰਾਮਦ ਕੀਤੀ ਹੈ। ਤਾਂ ਹੁਣ ਇਸ ਨੂੰ ਜਿਹੜਾ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ ਤੇ ਨਾਲ ਦੀ ਨਾਲ ਜਿਹੜਾ ਤਸਕਰ ਹੈ, ਜਿਸ ਦੇ ਵੱਲੋਂ ਇਹ ਸ਼ਰਾਬ ਵੇਚੀ ਜਾ ਰਹੀ ਸੀ, ਉਸ ਨੂੰ ਵੀ ਪੁਲਿਸ ਨੇ ਮੌਕੇ ਤੋਂ ਗ੍ਰਿਫਤਾਰ ਕੀਤਾ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਹਾਂਜੀ, ਇਲਾਕੇ ਦੇ ਵਿੱਚ ਜਿਹੜੀ ਕਿ ਅੱਜ ਫੇਰ ਦੁਬਾਰਾ ਨਕਲੀ ਲਾਹਣ ਫੜੀ ਗਈ, ਕੀ ਕਹਿਣਾ ਚਾਹੋਗੇ?
ਅੱਜ ਏਐਸਆਈ ਦਰਬਾਰਾ ਸਿੰਘ ਤੇ ਹੈੱਡ ਕਾਂਸਟੇਬਲ ਹਰਪਾਲ ਸਿੰਘ, ਜਿਹੜੇ ਕਿ ਐਕਸਾਈਜ਼ ਵਿਭਾਗ ਦੇ ਵਿੱਚ ਲੱਗੇ ਹੋਏ ਨੇ, ਇਹਨਾਂ ਦੇ ਨਾਲ ਮਿਲ ਕੇ ਅਸੀਂ ਪਿੰਡ ਫਤਾਹਪੁਰ ਵਿੱਚ ਰੇਡ ਕੀਤਾ ਵਾ। ਇੱਥੇ ਇਨਫੋਰਮੇਸ਼ਨ ਮਿਲੀ ਸੀ ਕਿ ਵੀਰ ਸਿੰਘ ਸਨ of ਸੂਰਤਾ ਸਿੰਘ ਨਾਮ ਦਾ ਵਿਅਕਤੀ ਜਿਹੜਾ ਵਾ, ਉਹ ਆਪਣੇ ਘਰ ਦੇ ਵਿੱਚ ਨਜਾਇਜ਼ ਸ਼ਰਾਬ ਰੱਖ ਕੇ ਬੈਠਾ ਵਾ ਤੇ ਘਰ ਦੇ ਵਿੱਚ ਹੀ ਆਪਣੇ ਗਾਹਕਾਂ ਨੂੰ ਉਹ ਸ਼ਰਾਬ ਵੰਡਦਾ ਵਾ, ਮਤਲਬ ਵੇਚਦਾ ਵਾ। ਅਸੀਂ ਉਹਨਾਂ ਦੇ ਨਾਲ ਇੱਥੇ ਮੌਕੇ ਤੇ ਆਏ ਆ ਤੇ ਮੌਕੇ ਤੇ ਆ ਕੇ ਅਸੀਂ ਸ਼ਰਾਬ ਫੜੀ ਆ ਔਰ 8 ਪੈਕਟ ਸ਼ਰਾਬ ਦੇ ਆ ਔਰ ਇੱਕ ਪੈਕਟ ਦੇ ਵਿੱਚ ਚਾਰ ਤੋਂ ਪੰਜ ਬੋਤਲਾਂ ਦੱਸੀਆਂ ਜਾ ਰਹੀਆਂ ਨੇ। ਬਾਕੀ ਵੀਰ ਸਿੰਘ ਨੂੰ ਵੀ ਅਸੀਂ ਮੌਕੇ ਦੇ ਉੱਤੇ ਕਾਬੂ ਕੀਤਾ।
ਪਹਿਲਾਂ ਵੀ ਇਸ ਤੋਂ ਕੁਝ ਦਿਨ ਪਹਿਲਾਂ ਵੀ ਨਕਲੀ ਲਾਹਣ ਫੜੀ ਗਈ ਹੈ, ਇਲਾਕੇ ਦੇ ਵਿੱਚ ਚੌਂਕੀ ਹੈ, ਨੇੜੇ ਜੇਲ੍ਹ ਹੈ ਔਰ ਸਰਕਾਰ ਵੱਲੋਂ ਕਾਫੀ ਜਿਹੜੀ ਕਿ ਸਖਤਾਈ ਵੀ ਕੀਤੀ ਗਈ ਹੈ, ਫਿਰ ਵੀ ਇਲਾਕੇ ਦੇ ਵਿੱਚ ਨਕਲੀ ਲਾਹਣ ਫੜੀ ਜਾ ਰਹੀ, ਮਿਲੀ ਜਾ ਰਹੀ ਹੈ।
ਦੇਖੋ ਜੀ, ਜਦੋਂ ਵੀ ਸਾਨੂੰ ਨਕਲੀ ਸ਼ਰਾਬ ਮਿਲਦੀ ਹੈ ਜਾਂ ਨਕਲੀ ਲਾਹਣ ਮਿਲਦੀ ਹੈ ਜਾਂ ਕੋਈ ਐਨਡੀ ਵਾਲਾ ਆ ਜਾਂਦਾ ਵਾ ਮੁਕੱਦਮਾ, ਮੰਨ ਲਓ ਕੋਈ ਸਮੈਕ ਵਾਲਾ ਵਾ, ਕੋਈ ਹੀਰੋਇਨ ਵਾਲਾ, ਅਸੀਂ ਉਸ ਵੇਲੇ ਉਹਨੂੰ ਫੜਦੇ ਹਾਂ ਜੀ, ਪਰਚਾ ਦਿੰਦੇ ਹਾਂ। ਪਰਚਾ ਦੇਣ ਤੋਂ ਬਾਅਦ ਅਦਾਲਤ 'ਚ ਪੇਸ਼ ਕਰਾ ਕੇ ਜੇਲ੍ਹ ਛੱਡ ਕੇ ਆਉਂਦੇ ਹਾਂ।
ਚੌਂਕੀ ਦੀ ਕਾਰਗੁਜ਼ਾਰੀ ਕੀ ਹੈ ਨਾਕਾਬੰਦੀ ਦੀ?
ਚੌਕੀ ਦੇ ਵਿੱਚ ਹੀ ਸਰ ਸਾਰਾ ਕੁਝ ਹੋ ਰਿਹਾ ਵਾ। ਜਾ ਕੇ ਵੇਖੋ ਕਿੰਨੇ ਪਰਚੇ ਦਿੱਤੇ ਅਸੀਂ। ਡੇਲੀ ਸਾਡੇ, ਮਤਲਬ ਵੀ ਸਾਡੇ ਚਿੱਟੇ ਵਾਲੇ ਪਰਚੇ ਡੇਲੀ ਹੋ ਰਹੇ ਸਾਡੇ।
ਸਰ, ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ, ਪਤਾ ਲੱਗਾ?
ਇਹ ਕਾਫੀ ਚਿਰ ਤੋਂ ਕੰਮ ਕਰ ਰਹੇ ਆ ਜੀ। ਇਹਨਾਂ ਦਾ ਤਾਂ ਮਤਲਬ ਇਹੋ ਧੰਦਾ ਵਾ ਜੀ, ਇਹਨਾਂ ਦਾ ਮੁੱਖ ਧੰਦਾ ਵਾ ਜੀ।
ਹਾਂ, ਤੇ ਪਹਿਲਾਂ ਵੀ ਕੋਈ ਪਰਚਾ ਇਹਨਾਂ ਤੇ?
ਪਹਿਲਾਂ ਹੁਣ ਸਰ, ਹੁਣ ਮੈਂ ਤਾਂ ਇੱਥੇ ਨਵਾਂ ਆਇਆ ਵਾਂ, ਪਤਾ ਲੱਗੂ, ਪਤਾ ਕਰ ਲਾਂਗੇ ਕਿ ਇਹਨਾਂ ਤੋਂ ਹੁਣ ਜਾ ਕੇ ਜਦੋਂ ਆਪਾਂ ਲੈ ਕੇ ਜਾਣਾ ਵਾ ਉਦੋਂ ਪਤਾ ਕਰਾਂਗੇ। ਸਾਡੇ ਕੋਲ ਇੱਕ ਐਪ ਹੈਗੀ ਆ, ਉਹਦੇ ਤੇ ਹਰ ਪਤਾ ਲੱਗ ਜਾਂਦਾ ਵੀ ਇਹ ਤੇ ਪਹਿਲਾਂ ਕਿੰਨੇ ਪਰਚੇ ਆ, ਕਿੰਨੇ ਨਹੀਂ।
ਸਰ, ਇਹ ਕਿੱਦਾਂ ਸ਼ਰਾਬ ਦੇ ਨਾਲ ਨਸ਼ੀਲੀ ਸ਼ਰਾਬ ਦੇ ਨਾਲ ਬੰਦੇ ਮਰੇ ਸੀਗੇ, ਉਸ ਤੋਂ ਬਾਅਦ ਕੋਈ ਧਾਰਾ ਚੇਂਜ ਕੀਤੀ ਸ਼ਰਾਬ ਦੀ?
ਨਹੀਂ ਜੀ, ਇਹੋ ਜਿਹੀ ਕੋਈ ਗੱਲ।